ਸਾਰੇ ਹੀ ਪਿਆਰੇ ਦੋਸਤਾਨੋ ਮੇਰੇ ਵੱਲੋਂ ਪਿਆਰ ਭਰ ਇਸ ਸਵੇਰਕਲ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਕ ਕਹਾਣੀ ਲੈ ਕੇ ਹਾਜ਼ਰ ਹੋਇਆ ਇਹ ਕਹਾਣੀ ਮਾਂ ਦਾ ਬਟਵਾਰਾ ਇੱਕ ਦਿਲ ਨੂੰ ਛੂਹਣ ਜਾਣ ਵਾਲੀ ਕਹਾਣੀ ਹੈ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਨੂੰ ਇੱਕ ਪਿੰਡ ਦੇ ਵਿੱਚ ਇੱਕ ਸੁਖੀ ਪਰਿਵਾਰ ਰਹਿੰਦਾ ਸੀ ਉਸ ਪਰਿਵਾਰ ਦੇ ਵਿੱਚ ਤਿੰਨ ਭਰਾ ਤੇ ਇੱਕ ਭੈਣ ਸੀ ਉਹਨਾਂ ਦੇ ਮਾਪੇ ਉਹਨਾਂ ਚਾਰਾਂ ਨੂੰ ਬਹੁਤ ਹੀ ਪਿਆਰ ਕਰਦੇ ਸਨ ਪਰ ਵਿਚਕਾਰਲੇ ਪੁੱਤ ਤੋਂ ਉਹ ਥੋੜਾ ਪਰੇਸ਼ਾਨ ਸਨ ਵੱਡਾ ਪੁੱਤ ਤਾਂ ਪੜ੍ਹ ਲੈ ਕੇ ਡਾਕਟਰ ਬਣ ਗਿਆ ਸੀ ਅਤੇ ਛੋਟਾ ਪੁੱਤਰ ਵੀ ਪੜ੍ਹ ਲੈ ਕੇ ਇੰਜੀਨੀਅਰ ਬਣ ਗਿਆ ਸੀ ਪਰ ਵਿਚਕਾਰਲਾ ਪੁੱਤ ਤਾਂ ਬਿਲਕੁਲ ਗਵਾਰ ਅਤੇ ਆਵਾਰਾ ਕਿਸਮ ਦਾ ਸੀ ਕੁਝ ਸਮੇਂ ਬਾਅਦ ਉਹਨਾਂ ਦੇ ਦੋਨੋਂ ਪੁੱਤਰਾਂ ਡਾਕਟਰ ਅਤੇ ਇੰਜੀਨੀਅਰ ਨੇ ਵਿਆਹ ਕਰਵਾ ਲਿਆ ਅਤੇ ਦੋਨੇ 2 ਮਹੀਨਿਆਂ ਬਾਅਦ ਹੀ ਉਹਨਾਂ ਦੀ ਕੁੜੀ ਦਾ ਵਿਆਹ ਵੀ ਇੱਕ ਚੰਗੇ ਘਰਾਣੇ ਦੇ ਵਿੱਚ ਹੋ ਗਿਆ ਪਰ ਵਿਚਕਾਰਲਾ ਪੁੱਤ ਹਲੇ ਵੀ ਕੁਆਰਾ ਹੀ ਸੀ ਉਹ ਅਨਪੜ੍ਹ ਸੀ ਅਤੇ ਮਜ਼ਦੂਰੀ ਦਾ ਹੀ ਕੰਮ ਕਰਦਾ ਸੀ ਉਸਦੇ ਵਿਆਹ ਦੇ ਲਈ ਕੋਈ ਕੁੜੀ ਨਹੀਂ ਮਿਲ ਰਹੀ ਸੀ ਉਸਦੇ ਮਾਪੇ ਉਸ ਤੋਂ ਬਹੁਤ ਹੀ ਪਰੇਸ਼ਾਨ ਹੋ ਚੁੱਕੇ ਸਨ ਹੁਣ ਜਦੋਂ ਵੀ ਭੈਣ ਆਪਣੇ ਪੇਕੇ ਆਉਂਦੀ ਤਾਂ ਉਹ ਆਪਣੇ ਡਾਕਟਰ ਅਤੇ ਇੰਜੀਨੀਅਰ ਦੋਹਾਂ ਭਰਾਵਾਂ ਤੋਂ ਤਾਂ ਮਿਲਦੀ ਪਰ ਉਸ ਵਿੱਚ ਘਰਲੇ ਭਰਾ ਤੋਂ ਬਹੁਤ ਹੀ ਘੱਟ ਮਿਲਦੀ ਸੀ ਕਿਉਂਕਿ ਉਹ ਜ਼ਿਆਦਾ ਪੈਸੇ ਨਹੀਂ ਦੇ ਸਕਦਾ ਸੀ ਪਰ ਫਿਰ ਵੀ ਉਹ ਆਪਣੀ ਭੈਣ ਤੋਂ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਕੁਝ ਸਮੇਂ ਬਾਅਦ ਉਸਦੇ ਪਿਓ ਦੀ ਵਿਚਕਾਰਲੇ ਪੁੱਤਰ ਨੂੰ ਵਿਆਹ ਬਿਨਾਂ ਹੀ ਮੌਤ ਹੋ ਗਈ ਉਸਦੀ ਮਾਂ ਨੇ ਸੋਚਿਆ ਕਿ ਹੁਣ ਕਿਸ ਦੇ ਮੂੰਹ ਵਟਵਾਰੇ ਦੀ ਗੱਲ ਨਿਕਲ ਇਸ ਲਈ ਆਪਣੇ ਹੀ ਪਿੰਡ ਵਿੱਚ ਇੱਕ ਭੋਲੀ ਪਾਲੀ ਅਤੇ ਸਿੱਧੀ ਸਾਦੀ ਕੁੜੀ ਨਾਲ ਉਸਦੇ ਵਿਚਕਾਰਲੇ ਪੁੱਤ ਦਾ ਵਿਆਹ ਕਰਵਾ ਦਿੱਤਾ ਵਿਆਹ ਹੁੰਦਿਆਂ ਹੀ ਪਤਾ ਨਹੀਂ ਕੀ ਹੋਇਆ ਉਹ ਅਨਪੜ ਪੁੱਤਰ ਮਨ ਲਾ ਕੇ ਕੰਮ ਕਰਨ ਲੱਗਿਆ ਅਤੇ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਕਰਨ ਲੱਗਾ ਹੁਣ ਕੋਈ ਵੀ ਪੁਰਾਣਾ ਬੇਲੀ ਮਿੱਤਰ ਉਸ ਨੂੰ ਮਟਰ ਗਸਤੀ ਲਈ ਬੁਲਾਉਂਦਾ ਤਾਂ ਉਹ ਮਨ੍ਹਾ ਕਰ ਦਿੰਦਾ ਇੱਕ ਦਿਨ ਉਸਦੇ ਡਾਕਟਰ ਅਤੇ ਅੰਜੀਰੀ ਪਰਵਾਹਾ ਨੇ ਸੋਚਿਆ ਕਿ ਇਹ ਤਾਂ ਗਵਾਰ ਅਤੇ ਅਨਪੜ ਹੈ ਅਸੀਂ ਇਸ ਨਾਲੋਂ ਜ਼ਿਆਦਾ ਪੈਸੇ ਕਮਾਉਂਦੇ ਹਾਂ ਇਸ ਦੇ ਲਈ ਹੁਣ ਸਾਨੂੰ ਵਟਵਾਰਾ ਕਰ ਲੈਣਾ ਚਾਹੀਦਾ ਹੈ ਮਾਂ ਦੇ ਲੱਖ ਮਨਾ ਕਰਨ ਤੇ ਵੀ ਦੋਹਾਂ ਪੁੱਤਰਾਂ ਨੇ ਵਟਵਾਰੇ ਦੀ ਤਰੀਕ ਰੱਖ ਦਿੱਤੀ ਅਤੇ ਉਹਨਾਂ ਨੇ ਆਪਣੀ ਭੈਣ ਨੂੰ ਵੀ ਸਾਧ ਲਿਆ। ਉਦੋਂ ਹੀ ਉਹ ਵਿਚਕਾਰ ਲੱਗਵਾਰ ਅਤੇ ਅਨਪੜ ਪੁੱਤਰ ਕਹਿੰਦਾ ਕਿ ਤੁਸੀਂ ਵਟਵਾਰਾ ਕਰ ਲਵੋ ਜੀ ਬਚੇ ਹੋਏ ਮੈਨੂੰ ਦੇ ਦੇਣਾ। ਮੈਂ ਆਪਣੇ ਆਪ ਆ ਕੇ ਅੰਗੂਠਾ ਲਾ ਦਵਾਂਗਾ। ਉਦੋਂ ਹੀ ਉਸ ਦੀ ਭੈਣ ਬੋਲ ਪਈ। ਉਹ ਮੂਰਖਾ ਤੂੰ ਹਮੇਸ਼ਾ ਹੀ ਮੂਰਖ ਰਹੇਂਗਾ। ਜ਼ਮੀਨ ਜਾਇਦਾਦ ਦਾ ਪਟਵਾਰਾ ਤਾਂ ਆਪਣੇ ਸਾਹਮਣੇ ਬੈੱਕੇ ਹੀ ਹੁੰਦਾ ਹੈ ਅਤੇ ਉਸ ਦੀ ਮਾਂ ਵੀ ਉਸ ਨੂੰ ਜਾਣਨ ਤੋਂ ਜਿਹੜੀ ਰੋਕਦੀ ਰਹੀ ਜਾਣ ਤੋਂ ਉਸੇ ਵੇਲੇ ਵਕੀਲ ਵੀ ਉੱਥੇ ਹੀ ਆ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਹਾਡਾ ਸਾਰਾ ਹਿੱਸਾ ਮਿਲਾ ਕੇ 10 ਕਿੱਲੇ ਜ਼ਮੀਨ ਤੇ ਇੱਕ ਘਰ ਹੈ ਹੁਣ ਦੱਸੋ ਕਿਸ ਨੂੰ ਕਿੰਨਾ ਹਿੱਸਾ ਦੇਣਾ ਹੈ ਮੈਂ ਉਸੇ ਹਿਸਾਬ ਦੇ ਨਾਲ ਕਾਗਜ਼ ਤਿਆਰ ਕਰ ਲਵਾਂਗਾ ਤਾਂ ਉਹ ਅਨਪੜ੍ਹ ਭਰਾ ਕਹਿੰਦਾ ਹੈ ਵਕੀਲ ਸਾਹਿਬ 5-5 ਕਿੱਲੇ ਜ਼ਮੀਨ ਤਾਂ ਮੇਰੇ ਦੋਨਾਂ ਭਰਾਵਾਂ ਦੇ ਨਾਮ ਕਰ ਦਿਓ ਅਤੇ ਇਹ ਘਰ ਮੇਰੀ ਲਾੜਲੀ ਭੈਣ ਦੇ ਨਾਮ ਕਰ ਦਿਓ ਤਾਂ ਦੋਹੇ ਭਰਾਵ ਕਹਿੰਦੇ ਨੇ ਕਿ ਚਲੋ ਠੀਕ ਹੈ ਪਰ ਮਾਂ ਨੂੰ ਕੌਣ ਰੱਖੇਗਾ ਅਸੀਂ ਤਾਂ ਰੱਖ ਨਹੀਂ ਸਕਦੇ ਸਾਨੂੰ ਬਹੁਤ ਕੰਮ ਰਹਿੰਦਾ ਹੈ ਅਸੀਂ ਮਾਂ ਦੀ ਸੇਵਾ ਨਹੀਂ ਕਰ ਸਕਦੇ ਤੇ ਤੂੰ ਤੇਰੇ ਹਿੱਸੇ ਵਿੱਚ ਕੀ ਲਵੇਂਗਾ ਫਿਰ ਅਨਪੜ੍ਹ ਭਾਈ ਕਹਿੰਦਾ ਹੈ ਕਿ ਮੇਰੇ ਹਿੱਸੇ ਦੇ ਵਿੱਚ ਮੇਰੀ ਪਿਆਰੀ ਮਾਂ ਹੈ ਉਹ ਆਪਣੇ ਘਰ ਵਾਲੀ ਵੱਲ ਹੱਸਦੇ ਹੋਏ ਪੁੱਛਦਾ ਹੈ ਕਿ ਕਿ ਮੈਂ ਗਲਤ ਕਿਹਾ ਉਸ ਗਵਾਰ ਤੇ ਅਨਪੜ੍ਹ ਦੀ ਪਤਨੀ ਆਪਣੀ ਸੱਸ ਨਾਲ ਗੱਲ ਲਾ ਕੇ ਕਹਿੰਦੀ ਹੈ ਮਾਂ ਤੋਂ ਵੱਡਾ ਧੰਨ ਮਾਂ ਤੋਂ ਵੱਡੀ ਵਿਸੀਅਤ ਹੋਰ ਕੀ ਹੋਵੇਗੀ ਮੇਰੀ ਲਈ ਉਹ ਤਾਂ ਉਸ ਦਾ ਗਵਾਰ ਪਤੀ ਆਪਣੀ ਮਾਂ ਦੇ ਗੱਲ ਲੱਗ ਜਾਂਦੇ ਹਨ ਅਣਪੜ੍ਹ ਪੁੱਤ ਤੇ ਉਸ ਦੀ ਪਤਨੀ ਨੇ ਜ਼ਮੀਨ ਜਾਇਦ ਦੇ ਵਿੱਚ ਬਟਵਾਰੇ ਇੱਕ ਚੁੱਪਚਾਪ ਬਦਲ ਦਿੱਤਾ ਉਦੋਂ ਭੈਣ ਆਪਣੇ ਗਵਾਰ ਅਤੇ ਅਨਪੜ ਭਰਾਵਾਂ ਦੇ ਗੱਲ ਲੱਗ ਕੇ ਰੋਂਦੀ ਹੋਈ ਬੋਲੀ ਵੀਰੇ ਮੈਨੂੰ ਮaaf ਕਰ ਦੇ ਮੈਨੂੰ ਤੈਨੂੰ ਗਲਤ ਸਮਝਿਆ ਤੇ ਤੈਨੂੰ ਕਦੇ ਵੀ ਮਾਨ ਸਮਾਨ ਨਹੀਂ ਦਿੱਤਾ ਤਾਂ ਉਸਦੇ ਭਰਾ ਨੇ ਕਿਹਾ ਕਿ ਮੇਰੀ ਲਾੜਲੀ ਭੈਣ ਇਸ ਘਰ ਵਿੱਚ ਜਿੰਨਾ ਹੱਕ ਸਾਡਾ ਹੈ ਓਨਾ ਹੀ ਤੇਰਾ ਵੀ ਹੈ ਤੇ ਇਹ ਰਹੀ ਗੱਲ ਬਟਵਾਰੇ ਦੀ ਬਟਵਾਰਾ ਨਾ ਕਰਨ ਨਾਲ ਜ਼ਿੰਦਗੀ ਖਤਮ ਤਾਂ ਨਹੀਂ ਹੋ ਜਾਵੇਗੀ ਕਿ ਅਸੀਂ ਨਾਲ ਮਿਲ ਕੇ ਇਕੱਠੇ ਨਹੀਂ ਰਹਿ ਸਕਦੇ ਜਿਵੇਂ ਅਸੀਂ ਬਚਪਨ ਦੇ ਵਿੱਚ ਮਿਲ ਕੇ ਖੇਡਦੇ ਸੀ ਇਕੱਠੇ ਮਿਲ ਕੇ ਰਹਿਣ ਨੂੰ ਤਾਂ ਉਹੀ ਕਰਦੇ ਹਨ ਇੱਕ ਚੰਗਾ ਪਰਿਵਾਰ ਤੇ ਉਸ ਪਰਿਵਾਰ ਨੂੰ ਸੰਭਾਲਦੀ ਹੈ ਇੱਕ ਮਾਂ ਉਸ ਦੀਆਂ ਜਿਹੀਆਂ ਗੱਲਾਂ ਸੁਣ ਕੇ ਬਾਕੀ ਦੋਹਾਂ ਭਰਾਵਾਂ ਬਹੁਤ ਹੀ ਸ਼ਰਮਿੰਦਾ ਹੋਏ ਅਤੇ ਉਹਨਾਂ ਨੇ ਬਟਵਾਰੇ ਦੇ ਸਾਰੇ ਕਾਗਜ਼ ਪੂਰੇ ਸੁੱਟ ਦਿੱਤੇ ਅਤੇ ਉਸ ਦਿਨ ਤੋਂ ਬਾਅਦ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਇਕ ਰਹਿਣ ਲੱਗ ਪਿਆ। ਹਾਂਜੀ ਦੋਸਤੋ, ਇਹ ਸੀ ਅੱਜ ਸਾਡੀ ਛੋਟੀ ਜੀ ਕਹਾਣੀ। ਕਹਾਣੀ ਤੁਹਾਨੂੰ ਪਸੰਦ ਆਈ ਤਾਂ ਜਰੂਰ ਲਾਈਕ ਤੇ ਸ਼ੇਅਰ ਕਰਨਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਲੈਣਾ। ਮਿਲਦੇ ਹਾਂ ਕਿਸੇ ਹੋਰ ਸਟੋਰੀ ਦੇ ਵਿੱਚ। ਧੰਨਵਾਦ ਜੀ।